ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ, ਸਵਾਗਤ। ਸਾਰੇ ਮੁਲਾਜ਼ਮ ਹੀ ਨੇ, ਇੱਧਰ ਵੀ ਮੁਲਾਜ਼ਮ ਨੇ ਤੇ ਇੱਧਰ ਵੀ ਮੁਲਾਜ਼ਮ ਨੇ, ਤੇ ਇੱਧਰ ਕੁਝ ਨਿੱਘੇ ਸਵਾਗਤ ਵਾਸਤੇ ਖੜੇ ਨੇ, ਇਹਨਾਂ ਦਾ ਬਹੁਤ ਧੰਨਵਾਦ, ਕਿਉਂਕਿ ਸਾਡੀ ਲੜਾਈ ਇਹਨਾਂ ਨਾਲ ਨਹੀਂ ਹੈ, ਸਾਡੀ ਲੜਾਈ ਸਰਕਾਰਾਂ ਨਾਲ ਆ। ਅਸੀਂ ਆਪਣੇ ਹੱਕ ਲੈਣੇ, ਅਸੀਂ ਸੜਕਾਂ ਤੇ ਰੁਲ ਰਹੇ। ਜਦੋਂ ਸੜਕ ਆਉਂਦੀ ਆ, ਸੜਕ ਦੇ ਵਿਚਕਾਰ ਸਾਡੇ ਇੱਕ ਰੋਕ ਤਾਂ ਆਉਂਦੀ ਆ, ਉਹ ਇਹਨਾਂ ਵੱਲੋਂ ਆ, ਪ੍ਰਸ਼ਾਸਨ ਵੱਲੋਂ ਆ, ਜਿਹੜੇ ਕਿ ਆਪਣੇ ਇਹ ਡਿਊਟੀ ਦੇ ਬੱਝੇ ਹੁੰਦੇ ਨੇ, ਹੁਕਮਾਂ ਦੇ ਬੱਝੇ ਹੁੰਦੇ ਨੇ, ਇਹਨਾਂ ਨੇ ਵੀ ਡਿਊਟੀ ਕਰਨੀ ਹੁੰਦੀ ਆ। ਪਰ ਇੱਕ ਤੇ ਦਰਦ ਉੱਠਦਾ ਵਾ ਅੰਦਰੋਂ, ਇੱਕ ਦਰਦ ਉੱਠਦਾ ਵਾ, ਕਿਉਂਕਿ ਇਹ ਬੱਚੀਆਂ ਕਹਿ ਲਓ, ਸਾਡੇ ਵੀਰ ਭਰਾ, ਇਹ ਸਾਡੇ ਨਾਲੋਂ ਹੀ ਆਏ ਹੁੰਦੇ ਨੇ, ਕੁਛ ਸਾਡੇ ਕੋਲ ਪੜ੍ਹ ਕੇ ਆਈਆਂ ਨੇ, ਸਾਡੀਆਂ ਬੱਚੀਆਂ ਵਰਗੀਆਂ ਨੇ। ਇੱਕ ਦਰਦ ਤੇ ਉੱਠਦਾ ਵਾ ਜਦੋਂ ਕੋਈ ਇਹੋ ਜਿਹਾ ਹੰਗਾਮਾ ਹੁੰਦਾ ਵਾ, ਵੱਜਦੀਆਂ ਨੇ ਡਾਂਗਾਂ, ਤਾਂ ਉਦੋਂ ਮੂੰਹੋਂ ਆਪ ਮੁਹਾਰੇ ਜਿਹੜੇ ਸੀਗੇ ਸ਼ਬਦ ਨਿਕਲਦੇ ਆ। ਇਹਨਾਂ ਨੂੰ ਇੱਕ ਮੈਂ ਬਸ ਇੱਕ ਨਾਂ ਦਿੱਤਾ ਕਿ ਇਹਨੂੰ ਵੀਰ ਸਿੰਘ ਹੀ ਕਿਹਾ ਵਾ, ਕੋਈ ਮਾੜਾ ਨਹੀਂ ਕਿਹਾ। ਇਹ ਉੜਦੇ ਬਾਜ ਨੇ ਸਾਡੇ, ਜਿਹੜੇ ਇਹ ਸਾਡੀ ਪੰਜਾਬ ਦੀ ਰਾਖੀ ਕਰ ਰਹੇ ਨੇ। ਵੀਰ ਸਿੰਘ ਸੀ। ਮੁਰਦਾਬਾਦ, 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 ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ,
ਜਿੰਦਾਬਾਦ,
ਜ਼ਿੰਦਾਬਾਦ, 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 ਜ਼ਿੰਦਾਬਾਦ।
ਵੀਰ ਸਿੰਘ ਜਿਵੇਂ ਸਾਡੇ ਕੋਲ ਪੜ੍ਹਦਾ ਸੀ ਬੱਚਾ, ਵੀਰ ਸਿੰਘ ਸੀ ਬਹੁਤ ਹੁਸ਼ਿਆਰ, ਹਰ ਅਧਿਆਪਕ ਨੂੰ ਸੀ ਉਸ ਤੇ ਨਾਜ਼। ਕਹਿੰਦਾ ਸੀ, ਬਣੂੰਗਾ ਮੈਂ ਤੁਹਾਡਾ ਉੜਦਾ ਬਾਜ। ਕਹਿੰਦਾ ਸੀ, ਮੈਂ ਬਣੂੰਗਾ ਤੁਹਾਡਾ ਉੜਦਾ ਬਾਜ, ਇੱਕ ਦਿਨ ਮੈਂ ਕਰੂੰਗਾ ਐਸਾ ਕਾਜ, ਰੱਖੂੰ ਤੁਹਾਡੀ ਮਿਹਨਤਾਂ ਦੀ ਲਾਜ। ਇੱਕ ਦਿਨ ਕਰ ਗਿਆ ਪਲੱਸ 2 ਪਾਸ, ਇੱਕ ਦਿਨ ਕਰ ਗਿਆ ਪਲੱਸ 2 ਪਾਸ। ਫੇਰ ਕੀ ਹੋਇਆ ਇਸ ਤੋਂ ਬਾਅਦ? ਫੇਰ ਕੀ ਹੋਇਆ ਇਸ ਤੋਂ ਬਾਅਦ? ਸੁਣੋ, ਮੈਂ ਬਹੁਤ ਰੋਇਆ ਯਾਰ, ਸੁਣੋ, ਮੈਂ ਬਹੁਤ ਰੋਇਆ ਯਾਰ, ਹੱਕ ਖਾਤਰ ਲੜਨੇ ਨੂੰ, ਹੱਕ ਖਾਤਰ ਲੜਨੇ ਨੂੰ ਜਦ ਮੈਂ ਮੋੜੀ ਕਾਰ, ਹੱਕ ਖਾਤਰ ਲੜਨੇ ਨੂੰ ਜਦ ਮੈਂ ਮੋੜੀ ਕਾਰ, ਨਾਅਰੇ ਲਾਉਂਦਾ, ਨਾਅਰੇ ਲਾਉਂਦਾ ਜਦ ਮੈਂ ਨਿਕਲਿਆ ਬਾਹਰ, ਨਾਅਰੇ ਲਾਉਂਦਾ ਜਦ ਮੈਂ ਨਿਕਲਿਆ ਬਾਹਰ, ਪਿੱਛੋਂ ਆ ਕੇ ਇੱਕ ਜ਼ੋਰ ਦੀ ਵੱਜੀ ਡਾਂਗ, ਪਿੱਛੋਂ ਆ ਕੇ ਇੱਕ ਜ਼ੋਰ ਦੀ ਵੱਜੀ ਡਾਂਗ। ਮੁੜ ਕੇ ਵੇਖਿਆ, ਮੁੜ ਕੇ ਵੇਖਿਆ ਤਾਂ ਆਇਆ ਇੱਕ ਚਿਹਰਾ ਯਾਦ। ਮੁੜ ਕੇ ਵੇਖਿਆ ਤਾਂ ਆਇਆ ਇੱਕ ਚਿਹਰਾ ਯਾਦ। ਯਾਦ ਆਇਆ ਮੈਨੂੰ ਉਹ ਉੜਦਾ ਬਾਜ, ਯਾਦ ਆਇਆ ਮੈਨੂੰ ਉਹ ਉੜਦਾ ਬਾਜ। ਵੇਖ ਕੇ ਵੀ, ਵੇਖ ਕੇ ਵੀ ਉਸਨੇ ਇੱਕ ਹੋਰ ਧਰ ਦਿੱਤੀ ਡਾਂਗ। ਇਹ ਨਹੀਂ ਕਿ ਪਛਾਣਿਆ ਨਹੀਂ ਸੀ। ਵੇਖ ਕੇ ਵੀ ਉਸਨੇ ਇੱਕ ਹੋਰ ਧਰ ਦਿੱਤੀ ਡਾਂਗ। ਕਲਮ ਮੇਰੀ ਟੁੱਟ ਗਈ ਖਾ ਕੇ ਉਸ ਦੀ ਮਾਰ। ਕਲਮ ਮੇਰੀ ਟੁੱਟ ਗਈ ਖਾ ਕੇ ਉਸ ਦੀ ਮਾਰ। ਧਰ ਕੇ ਡਾਂਗਾਂ ਹੋਰ ਤਿੰਨ ਚਾਰ, ਧਰ ਕੇ ਡਾਂਗਾਂ ਹੋਰ ਤਿੰਨ ਚਾਰ। ਇੱਕ ਅੱਧੀ ਥੋੜੀ ਸੀਗੀ, ਉਹ ਫਿਰ ਛੱਡੀ ਗਿਆ ਕਿਉਂਕਿ ਪਛਾਣ ਲਿਆ ਸੀਗਾ ਉੜਦਾ ਬਾਜ਼ ਸੀ। ਉਹਨੇ ਕਿਹਾ ਜਾਂ ਤੈਨੂੰ ਉੜਦਾ ਬਾਜ਼ ਮੈਂ ਵਿਖਾਵਾਂ। ਧਰ ਕੇ ਹੋਰ ਡਾਂਗਾਂ ਤਿੰਨ ਚਾਰ, ਕਹਿੰਦਾ ਮਾਸਟਰ ਜੀ, ਕਹਿੰਦਾ ਮਾਸਟਰ ਜੀ ਪਛਾਣਿਆ ਆਪਣਾ ਉੜਦਾ ਬਾਜ਼? ਕਹਿੰਦਾ ਮਾਸਟਰ ਜੀ ਪਛਾਣਿਆ ਆਪਣਾ ਉੜਦਾ ਬਾਜ਼? ਉਸ ਦੇ ਬੋਲਾਂ ਨੇ, ਉਸ ਦੇ ਬੋਲਾਂ ਨੇ ਦਿੱਤਾ ਮੇਰਾ ਸੀਨਾ ਪਾੜ। ਉਸ ਦੇ ਬੋਲਾਂ ਨੇ ਦਿੱਤਾ ਮੇਰਾ ਸੀਨਾ ਪਾੜ। ਮੂੰਹ ਵਿੱਚੋਂ ਨਿਕਲਿਆ ਆਪ ਮੁਹਾਰ, ਮੂੰਹ ਵਿੱਚੋਂ ਨਿਕਲਿਆ ਆਪ ਮੁਹਾਰ। ਵਾਹ ਵੀਰ ਸਿੰਘ, ਵਾਹ ਵੀਰ ਸਿੰਘ ਖੂਬ ਰੱਖੀ ਲਾਜ, ਵਾਹ ਵੀਰ ਸਿੰਘ ਖੂਬ ਰੱਖੀ ਲਾਜ। ਜਿਸ ਕਲਮ ਨੇ ਬਦਲਿਆ ਸੰਸਾਰ, ਜਿਸ ਕਲਮ ਨੇ ਬਦਲਿਆ ਸੰਸਾਰ, ਤੋੜ ਦਿੱਤੀ ਤੂੰ ਅੱਧ ਵਿਚਕਾਰ। ਜਿਸ ਕਲਮ ਨੇ ਬਦਲਿਆ ਸੰਸਾਰ, ਤੋੜ ਦਿੱਤੀ ਤੂੰ ਅੱਧ ਵਿਚਕਾਰ। ਮੈਂ ਵੀ ਲੈਂਦਾ ਹਾਂ ਅੱਜ ਇੱਕ ਕਸਮ ਓ ਯਾਰ, ਮੈਂ ਵੀ ਲੈਂਦਾ ਹਾਂ ਅੱਜ ਇੱਕ ਕਸਮ ਓ ਯਾਰ। ਇਨਸਾਨ ਬਣਾਵਾਂਗਾ, ਇਨਸਾਨ ਬਣਾਵਾਂਗਾ, ਨਹੀਂ ਬਣਾਵਾਂਗਾ ਇਹੋ ਜਿਹੇ ਹੁਸ਼ਿਆਰ। ਇਨਸਾਨ ਬਣਾਵਾਂਗਾ, ਨਹੀਂ ਬਣਾਵਾਂਗਾ ਇਹੋ ਜਿਹੇ ਹੁਸ਼ਿਆਰ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵਿੱਤ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੜਦੇ ਲੋਕ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਨਹੀਂ ਡਰਦੇ ਤੇਰੀ ਕੁਰਸੀ ਤੋਂ,
ਕੁਰਸੀ ਤੋਂ।
ਨਹੀਂ ਡਰਦੇ ਤੇਰੀ ਕੁਰਸੀ ਤੋਂ।
ਕੁਰਸੀ ਤੋਂ।
ਧੰਨਵਾਦ।